ਹਾਂਜੀ, ਅੱਜ ਦੋਸਤੋ ਆਪਾਂ ਟੌਪਿਕ ਤੇ ਗੱਲ ਕਰਾਂਗੇ। ਇੱਕ ਹੁੰਦਾ ਹੈ ਟੇਸਟੀ ਜੀਣਾ, ਇੱਕ ਹੁੰਦਾ ਟੇਸਟੀ ਖਾਣਾ। ਜੋ ਮੈਂ ਆਪਣੀ ਲਾਈਫ 'ਚ ਨਿਚੋੜ ਕੱਢਿਆ ਹੈ, ਟੇਸਟੀ ਖਾਣ ਵਾਲਾ ਬੰਦਾ ਟੇਸਟੀ ਜੀ ਨਹੀਂ ਸਕਦਾ। ਇੱਦਾਂ ਹੀ ਮੇਰੇ ਕੋਲ ਇੱਕ ਅਮਰੀਕਨ ਪੇਸ਼ੈਂਟ ਆਇਆ ਸੀ, ਅੰਗਰੇਜ਼, ਉਹਦੇ ਨਾਲ ਕਾਫੀ ਚਰਚਾ ਚੱਲੀ। ਉਹ ਕਹਿੰਦਾ, "ਨੰਦ ਸਾਹਿਬ, ਇੰਡੀਅਨ ਟੇਸਟੀ ਖਾਂਦੇ ਹੈ ਤੇ ਅਸੀਂ ਟੇਸਟੀ ਜੀਂਦੇ ਹਾਂ।" ਸਾਰਿਆਂ ਨੂੰ ਇਹੀ ਮੈਸੇਜ ਹੈ ਵੀ ਟੇਸਟੀ ਜੀਣ 'ਚ ਹੀ ਫਾਇਦਾ ਹੈ, ਉਹ ਟੇਸਟੀ ਖਾਣ 'ਚ ਨਹੀਂ ਫਾਇਦਾ। ਆਪ ਜੀ ਨੂੰ ਅੰਗਰੇਜ਼ਾਂ ਦੀ ਡਾਈਟ ਬਾਰੇ ਪਤਾ ਹੀ ਹੋਣਾ ਹੈ ਵੀ ਉਹ ਸਾਰਾ ਆਇਲ ਖਾਂਦੇ ਆ, ਰੋਸਟਡ ਖਾਂਦੇ ਆ ਔਰ ਮਿਰਚ ਮਸਾਲੇ ਤੋਂ ਦੂਰ ਰਹਿੰਦੇ ਆ। ਬਾਡੀ ਨੂੰ ਠੀਕ ਰੱਖਣ ਦਾ ਸਭ ਤੋਂ ਵੱਡਾ ਇੱਕੋ ਹੀ ਲੌਜਿਕ ਹੈ ਵੀ ਪੇਟ 'ਚ ਮਿਰਚ ਮਸਾਲੇ, ਤਲੀਆਂ ਚੀਜ਼ਾਂ ਬਿਲਕੁਲ ਨਾ ਪਾਓ ਤਾਂ ਅੱਛੇ ਰਹੋਗੇ, ਟੇਸਟੀ ਜੀਵੋਗੇ ਤੇ ਟੇਸਟੀ ਜੀਣ ਨਾਲ ਲੰਬੀ ਉਮਰ ਭੋਗੋਗੇ ਔਰ ਪਰਮਾਤਮਾ ਦਾ ਸ਼ੁਕਰੀਆ ਕਰਾਂਗੇ। ਸਾਰਿਆਂ ਨੂੰ ਮੈਸੇਜ ਹੈ, ਅੱਗੇ ਕਮੈਂਟ ਕਰਕੇ ਦੱਸਿਓ ਵੀ ਟੇਸਟੀ ਖਾਣਾ ਚਾਹੀਦਾ ਹੈ ਕਿ ਟੇਸਟੀ ਜੀਣਾ ਚਾਹੀਦਾ ਹੈ। ਠੀਕ ਹੈ ਜੀ, ਟੇਸਟੀ ਜੀਵੋਗੇ ਤਾਂ ਏਜ ਬਹੁਤ ਵਧੀਆ ਔਰ ਤੁਹਾਡੇ ਰਿਸ਼ਤੇ ਵੀ ਵਧੀਆ ਰਹਿਣਗੇ। ਦੂਜਾ ਮੈਸੇਜ ਇਹ ਹੈ ਤੁਹਾਨੂੰ, ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹਨ, ਅੱਗੇ ਲਾਈਕ ਕਰੋ ਔਰ ਸ਼ੇਅਰ ਕਰੋ ਵੀ ਇਹ ਮੈਸੇਜ ਜਨ ਜਨ ਤੱਕ ਪਹੁੰਚਾਇਆ ਜਾਵੇ, ਕੰਮ ਦੇ ਨਾਲ ਸੇਵਾ ਵੀ ਹੁੰਦੀ ਰਹੇ ਔਰ ਤੰਦਰੁਸਤੀਆਂ ਵੀ ਬਣੀਆਂ।